ਸਤਿ ਸ਼੍ਰੀ ਅਕਾਲ ਵੀਵਰਸ, ਮੇਰੇ ਚੈਨਲ ਰੈਸਪੀ ਬੁੱਕ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਨੂੰ ਬਹੁਤ ਹੀ ਵਧੀਆ ਛੋਲਿਆਂ ਦੀ ਸਬਜ਼ੀ ਬਣਾਉਣਾ ਸਿਖਾਵਾਂਗੀ ਇੱਕ ਸੀਕਰੇਟ ਟ੍ਰਿਕ ਦੇ ਨਾਲ, ਜੋ ਕਿ ਟੇਸਟ 'ਚ ਬਹੁਤ ਅਲੱਗ ਹੋਏਗੀ ਤੇ ਬਹੁਤ ਮਜ਼ੇਦਾਰ ਹੋਏਗੀ ਤੇ ਤੁਸੀਂ ਇਹਨੂੰ ਬਹੁਤ ਪਸੰਦ ਕਰੋਗੇ ਇਸ ਰੈਸਪੀ ਨੂੰ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਮੈਂ ਕੁਝ ਸੀਕਰੇਟ ਟਿਪ ਯੂਜ਼ ਕੀਤੇ ਆ, ਜਿਹਦੇ ਨਾਲ ਇਹਦਾ ਜਿਹੜਾ ਫਲੇਵਰ ਆ ਉਹ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਹੈ। ਤੇ ਚਲੋ ਹੁਣ ਆਪਾਂ ਰੈਸਪੀ ਵੱਲ ਵਧਦੇ ਹਾਂ। I hope ਤੁਸੀਂ ਇਹਨੂੰ ਲਾਈਕ ਕਰੋਗੇ। ਸਭ ਤੋਂ ਪਹਿਲਾਂ ਆਪਾਂ ਨੇ ਚਨੇ ਲੈਣੇ ਆ। ਜਿਵੇਂ ਕਿ ਤੁਸੀਂ ਇੱਕ ਬਾਉਲ ਚਨੇ ਲੈ ਕੇ ਉਹਨਾਂ ਨੂੰ ਭਿਓ ਕੇ ਰੱਖ ਦੇਣਾ ਇੱਕ ਦਿਨ ਪਹਿਲਾਂ, ਤੇ ਬਾਅਦ ਵਿੱਚ ਉਹਨਾਂ ਨੂੰ ਕੁੱਕਰ ਵਿੱਚ ਪਾ ਕੇ ਤੁਸੀਂ ਦੋ ਤੋਂ ਤਿੰਨ ਸੀਟੀਆਂ ਲਗਾ ਦੇਣੀਆਂ ਚਨੇ ਚਨਿਆਂ ਨੂੰ, ਤਾਂ ਕਿ ਉਹ ਚੰਗੀ ਤਰ੍ਹਾਂ ਨਾਲ ਪੱਕ ਜਾਣ। ਤੇ ਇੱਕ ਚਮਚ ਨਮਕ ਦਾ ਤੁਸੀਂ ਇਹਦੇ ਵਿੱਚ ਯੂਜ਼ ਕਰਨਾ, ਤਾਂ ਕਿ ਇਹਦੇ ਵਿੱਚ ਨਮਕ ਪਾਉਣ ਨਾਲ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਇਹਨੂੰ ਬੋਇਲ ਕਰਦੇ ਹੋ ਨਮਕ ਪਾ ਕੇ, ਤਾਂ ਨਮਕ ਦਾ ਫਲੇਵਰ ਆ ਜਿਹੜਾ ਉਹ ਚਣਿਆਂ ਦੇ ਅੰਦਰ ਤੱਕ ਜਾਂਦਾ। ਅਦਰਵਾਈਜ਼ ਜੇ ਤੜਕੇ 'ਚ ਆਪਾਂ ਨਮਕ ਯੂਜ਼ ਕਰਦੇ ਹਾਂ ਤਾਂ ਉਹ ਚਣਿਆਂ ਥੋੜ੍ਹੇ ਫਿੱਕੇ ਫਿੱਕੇ ਹੀ ਰਹਿੰਦੇ ਆ। ਤਾਂ ਇਹਦੇ ਲਈ ਇਹਦੇ ਵਿੱਚ ਨਮਕ ਪਾਉਣਾ ਬਹੁਤ ਜ਼ਰੂਰੀ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਹੁਣ ਕੁੱਕਰ ਦੀ ਸੀਟੀ ਵੱਜ ਚੁੱਕੀ ਹੈ, ਮੀਨਸ ਦੋ ਤੋਂ ਤਿੰਨ ਵਿਸਲਸ ਮੈਂ ਇਹਨੂੰ ਦੇ ਦਿੱਤੀਆਂ। ਤੇ ਹੁਣ ਇਸ ਤੋਂ ਬਾਅਦ ਆਪਾਂ ਇੱਕ ਬੋਲ ਲਵਾਂਗੇ, ਜਿਹਦੇ ਵਿੱਚ ਆਪਾਂ ਆਪਣਾ ਮਸਾਲਾ ਤਿਆਰ ਕਰਾਂਗੇ, ਜਿਹਦੇ ਵਿੱਚ ਥੋੜ੍ਹਾ ਧਨੀਆ ਪਾਊਡਰ, ਮਿਰਚ ਪਾਊਡਰ, ਲਾਲ ਮਿਰਚ ਪਾਊਡਰ, ਜੀਰਾ ਪਾਊਡਰ, ਅਮਚੂਰ ਪਾਊਡਰ ਤੇ ਹਲਦੀ ਪਾਊਡਰ। ਇਹਨਾਂ ਨੂੰ ਆਪਾਂ ਨੇ ਪਾ ਲੈਣਾ ਤੇ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਨੇ ਮਿਕਸ ਕਰ ਲੈਣਾ। ਵਿੱਚ ਥੋੜ੍ਹਾ ਜਿਹਾ ਆਪਾਂ ਇਹਦੇ ਪਾਣੀ ਪਾਵਾਂਗੇ ਤੇ ਚੰਗੀ ਤਰ੍ਹਾਂ ਇਹ ਮਸਾਲਿਆਂ ਨੂੰ ਘੋਲ ਲੈ ਘੋਲ ਲੈਣਾ, ਤੇ ਇਹਦੇ ਵਿੱਚ ਕੋਈ ਗੱਠ ਨਹੀਂ ਰਹਿਣੀ ਚਾਹੀਦੀ, ਕਿਉਂਕਿ ਇੱਕ ਜਗ੍ਹਾ ਮਸਾਲਾ ਇਕੱਠਾ ਨਹੀਂ ਰਹਿਣਾ ਚਾਹੀਦਾ। ਹੁਣ ਆਪਾਂ ਇੱਕ ਕੜਾਹੀ ਲੈ ਕੇ ਉਹਦੇ ਵਿੱਚ ਆਇਲ ਪਾਵਾਂਗੇ। ਜਿਵੇਂ ਕਿ ਮੈਂ ਹੁਣ ਇੱਕ ਇੱਥੇ ਕੜਾਹੀ ਲਈ ਆ ਤੇ ਇਹਨੂੰ ਪਹਿਲਾਂ ਮੈਂ ਗਰਮ ਕਰਾਂਗੀ ਤੇ ਇਹਦੇ ਵਿੱਚ ਹੁਣ ਆਇਲ ਪਾ ਦੇਵਾਂਗੀ। ਹੁਣ ਇਹਨੂੰ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਿੰਗ ਪਾਵਾਂਗੇ, ਇੱਕ ਤੋਂ ਦੋ ਚੁਟਕੀ।
ਇਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀਰਾ ਇੱਕ ਚਮਚ ਤੇ ਥੋੜ੍ਹਾ ਜਿਹਾ ਸੁੱਕਿਆ ਧਨੀਆ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਇੱਕ ਮਿਰਚ ਪਾਵਾਂਗੇ। ਇੱਕ ਤੋਂ ਦੋ ਮਿਰਚ ਤੁਸੀਂ ਪਾ ਸਕਦੇ ਹੋ, ਜੇ ਤੁਹਾਨੂੰ ਜ਼ਿਆਦਾ ਸਪਾਈਸੀ ਪਸੰਦ ਆ ਤਾਂ ਦੋ ਮਿਰਚ ਪਾ ਲਓ, ਅਦਰਵਾਈਜ਼ ਇੱਕ ਮਿਰਚ ਇਸ ਤਰੀਕੇ ਨਾਲ ਕੱਟ ਕੇ ਇਹਦੇ ਵਿੱਚ ਪਾ ਦਿਓ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕਾ ਧਨੀਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਹੁਣ ਇਹਦਾ ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਦੋ ਤੋਂ ਤਿੰਨ ਪਿਆਜ਼ ਤੁਸੀਂ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਤੋਂ ਦੋ ਲੌਂਗ ਪਾਵਾਂਗੇ, ਜਿਹਦੇ ਨਾਲ ਆਪਾਂ ਨੂੰ ਐਸੀਡਿਟੀ ਦੀ ਪ੍ਰੋਬਲਮ ਨਹੀਂ ਹੋਵੇਗੀ। ਤੇ ਆਪਾਂ ਇਹਦੇ ਵਿੱਚ ਜਿੰਜਰ ਗਾਰਲਿਕ ਘਰ ਦਾ ਕੁੱਟਿਆ ਹੋਇਆ ਜੋ ਪੇਸਟ ਹੈ, ਉਹਨੂੰ ਯੂਜ਼ ਕਰਾਂਗੇ। ਹੁਣ ਇਸ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ ਤੇ ਥੋੜ੍ਹੇ ਜਿਹੇ ਚਨੇ ਆਪਾਂ ਅਲੱਗ ਕੱਢ ਲੈਣੇ ਆ। ਤੇ ਇਹਨਾਂ ਚਨਿਆਂ ਦੇ ਵਿੱਚ ਹੁਣ ਆਪਾਂ ਟਮਾਟਰ ਪਾ ਦਾਂਗੇ, ਧਨੀਆ ਪਾਵਾਂਗੇ ਤੇ ਹਰੀ ਮਿਰਚ ਪਾਵਾਂਗੇ ਤੇ ਇਹਦਾ ਆਪਾਂ ਇੱਕ ਪੇਸਟ ਤਿਆਰ ਕਰ ਲਵਾਂਗੇ। ਹੁਣ ਆਪਣੇ ਪਿਆਜ਼ ਵੀ ਇੱਧਰ ਚੰਗੀ ਤਰ੍ਹਾਂ ਨਾਲ ਭੁੰਨ ਹੋ ਚੁੱਕੇ ਆ ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹਨਾਂ ਦਾ ਜਿਹੜਾ ਕੱਚਾਪਨ ਹੈ ਉਹ ਦੂਰ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਵੱਡੇ ਟਮਾਟਰ ਦਾ ਯੂਜ਼ ਕੀਤਾ। ਤੁਸੀਂ ਦੋ ਪਾ ਸਕਦੇ ਹੋ ਜਾਂ ਇੱਕ, ਜੇ ਵੱਡਾ ਤਾਂ ਇੱਕ ਲੈ ਲਓ, ਨਹੀਂ ਤੁਸੀਂ ਦੋ ਟਮੈਟੋ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਹੁਣ ਆਪਾਂ ਇਹਦੇ ਵਿੱਚ ਜਿਹੜਾ ਮਸਾਲਾ ਬਣਾਇਆ ਸੀ, ਘੋਲਿਆ ਸੀਗਾ, ਉਹਨੂੰ ਪਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਣਾ। ਇਹਦੇ ਵਿੱਚ ਲੰਮਸ, ਕੋਈ ਗੱਠਾਂ ਪੈਣੀਆਂ ਨਹੀਂ ਚਾਹੀਦੀਆਂ। ਇਹ ਆਪਣੇ ਆਪ ਹੀ ਸਾਰੇ ਇਹਨੂੰ ਤੜਕੇ ਨੂੰ ਚੰਗ ਇੱਕ ਵਧੀਆ ਫਲੇਵਰ ਦੇ ਦੇਗਾ, ਕਿਉਂਕਿ ਹੁਣ ਆਪਾਂ ਨੂੰ ਅਲੱਗ ਤੋਂ ਮਸਾਲੇ ਪਾਉਣ ਦੀ ਲੋੜ ਨਹੀਂ ਆ। ਆਪਾਂ ਇਹੀ ਮਸਾਲਾ ਯੂਜ਼ ਕਰਾਂਗੇ ਜਿਹੜਾ ਆਪਾਂ ਬਣਾਇਆ ਹੋਇਆ ਸੀਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਗਿਆ ਅਤੇ ਇਹ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਚਨੇ ਆਪਾਂ ਉਬਾਲੇ ਸੀਗੇ, ਉਹ ਚਨੇ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਜਿਹੜਾ ਪੇਸਟ ਆਪਾਂ ਬਣਾਇਆ ਸੀਗਾ ਚਨੇ ਪਾ ਕੇ, ਟਮੈਟੋ ਪਾ ਕੇ, ਸਾਰਾ ਕੁਝ ਪਾ ਕੇ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ।
ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਮੈਂ ਪੇਸਟ ਇਹਦੇ ਵਿੱਚ ਯੂਜ਼ ਕੀਤਾ ਅਤੇ ਹੁਣ ਚਨੇ ਇਹਦੇ ਵਿੱਚ ਮਿਕਸ ਕਰ ਦਿੱਤੇ। ਅਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਪਕਾਉਣਾ ਹੈ, ਪੰਜ ਤੋਂ ਸੱਤ ਮਿੰਟ, ਬਹੁਤਾ ਜ਼ਿਆਦਾ ਨਹੀਂ। ਪੰਜ ਤੋਂ ਸੱਤ ਮਿੰਟ ਲਈ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਪਕਾ ਲਵਾਂਗੇ, ਜੋ ਸਾਰਾ ਫਲੇਵਰ ਸਾਰੀ ਸਬਜ਼ੀ ਦੇ ਵਿੱਚ ਆ ਜਾਵੇ। ਇਹਨੂੰ ਤੁਸੀਂ ਸੁੱਕੇ ਵੀ ਬਣਾ ਸਕਦੇ ਹੋ, ਜਿਵੇਂ ਥੋੜ੍ਹਾ ਤੇਜ਼ ਅੱਗ ਕਰਕੇ। ਹੁਣ ਇੱਥੇ ਕਸੂ ਕਸੂਰੀ ਮੇਥੀ ਦਾ ਯੂਜ਼ ਕਰਾਂਗੇ। ਅਤੇ ਇਹਨਾਂ ਨੂੰ ਸੁੱਕੇ ਵੀ ਬਣਾ ਸਕਦੇ ਹਾਂ ਅਤੇ ਤਰੀ ਵਾਲੇ ਵੀ ਬਣਾ ਸਕਦੇ ਹਾਂ। ਜੇ ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਥੋੜ੍ਹਾ ਪਾਣੀ ਪਾ ਕੇ ਤਰੀ ਲਗਾ ਸਕਦੇ ਹੋ, ਅਦਰਵਾਈਜ਼ ਐਵੇਂ ਵੀ ਬਹੁਤ ਵਧੀਆ ਬਣਦੇ ਆ। ਅਤੇ ਤੁਸੀਂ ਦੇਖੋ, ਇਹ ਰੈਡੀ ਹੋ ਚੁੱਕੇ ਆ ਬਿਲਕੁਲ। ਸਾਰਿਆਂ ਮਿਕਸ ਹੋ ਗਿਆ ਇਹਦਾ ਫਲੇਵਰ। ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਇਆ, ਤੁਸੀਂ ਨਹੀਂ ਵੀ ਪਾ ਸਕਦੇ। ਜੇ ਤੁਸੀਂ ਸੁੱਕੇ ਬਣਾਉਣੇ ਆ, ਥੋੜ੍ਹਾ ਆਂਚ ਨੂੰ ਜ਼ਿਆਦਾ ਕਰ ਦਿਓ ਅਤੇ ਇਹਨਾਂ ਨੂੰ ਢੱਕ ਦਿਓ ਅਤੇ ਉਹ ਸੁੱਕੇ ਬਣ ਜਾਣਗੇ। ਅਤੇ ਜੇ ਤੁਸੀਂ ਇਹਨੂੰ ਗਰੇਵੀ ਵਾਲੇ ਬਣਾਉਣਾ ਚਾਹੁੰਦੇ ਆ ਤਾਂ ਇਹਦੇ ਵਿੱਚ ਥੋੜ੍ਹਾ ਪਾਣੀ ਪਾ ਕੇ ਇਹਨੂੰ ਰਝਾ ਲਓ ਅਤੇ ਗਰੇਵੀ ਵਾਲੇ ਬਣ ਜਾਣਗੇ। ਅਤੇ ਜਿਵੇਂ ਪੰਜ ਸੱਤ ਮਿੰਟ ਬਾਅਦ ਪਕਾਉਣ ਤੋਂ ਬਾਅਦ, ਉਸ ਤੋਂ ਬਾਅਦ ਹਰਾ ਧਨੀਆ ਪਾ ਕੇ ਆਪਾਂ ਇਹਨਾਂ ਨੂੰ ਪਰੋਸ ਦੇਵਾਂਗੇ ਰੋਟੀ ਨਾਲ, ਨਾਨ ਨਾਲ, ਕਿਸੇ ਵੀ ਚੀਜ਼ ਨਾਲ, ਚਾਵਲਾਂ ਨਾਲ, ਪੂਰੀ ਨਾਲ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਟੇਸਟੀ ਰੈਸਪੀ ਬਣਦੀ ਆ। ਤੁਸੀਂ ਇੱਕ ਵਾਰ ਇਹਨੂੰ ਬਣਾ ਕੇ ਦੇਖਿਓ। I hope ਤੁਸੀਂ ਇਸ ਰੈਸਪੀ ਨੂੰ ਬਹੁਤ ਪਿਆਰ ਦੇਵੋਗੇ ਅਤੇ ਤੁਹਾਨੂੰ ਇਹ ਰੈਸਪੀ ਬਹੁਤ ਪਸੰਦ ਆਏਗੀ। ਐਵੇਂ ਦੀਆਂ ਹੋਰ ਰੈਸਪੀਜ਼ ਦੇਖਣ ਲਈ ਚੈਨਲ ਨਾਲ ਜੁੜੇ ਰਹੋ। Please like, subscribe my channel.